ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ 10 ਅਤੇ 11 ਮਾਰਚ ਦੇ ਮੌਸਮ ਦੀ, ਯਾਨੀ ਕਿ ਅਗਲੇ 48 ਘੰਟਿਆਂ ਦੇ ਦਰਮਿਆਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸਵੇਰ ਦਾ ਟਾਈਮ ਹੈ, 10 ਮਾਰਚ ਦੀ ਸਵੇਰ ਹੈ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ ਤੇ ਦੇਖ ਸਕਦੇ ਹਾਂ, ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਸੰਘਣੀ ਬੱਦਲਵਾਈ ਜਾਰੀ ਹੈ। ਇੱਕ ਸਿਸਟਮ ਪਹੁੰਚ ਕਰ ਚੁੱਕਿਆ, ਬੀਤੀ ਅੱਧੀ ਰਾਤ ਤੋਂ ਬਾਅਦ ਬੱਦਲਵਾਈ ਐਂਟਰ ਕਰ ਚੁੱਕੀ ਸੀ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਕੁਝ ਭਾਗਾਂ ਦੇ ਵਿੱਚ। ਪੰਜਾਬ ਦੇ ਵਿੱਚ ਸੰਘਣੀ ਬੱਦਲਵਾਈ ਬਣੀ ਹੋਈ ਹੈ। ਅੱਜ ਜੇਕਰ ਦਿਨ ਭਰ ਦੀ ਗੱਲ ਕਰੀਏ, ਅੱਜ ਸ਼ਾਮ ਤੱਕ ਕੁਝ ਖੇਤਰਾਂ ਦੇ ਵਿੱਚ ਹਲਕੀ ਕਣੀਆਂ ਜਾਂ ਫਿਰ ਕਿਤੇ ਕਿਤੇ ਹਲਕੇ ਛਰਾਟੇ ਲੱਗਣ ਦੇ ਆਸਾਰ ਬਣਨਗੇ। ਉਹ ਮਾਝਾ ਖੇਤਰ ਵੀ ਹੋ ਸਕਦਾ, ਦੁਆਬਾ ਖੇਤਰ ਵੀ ਹੋ ਸਕਦਾ, ਪਹਾੜਾਂ ਦੇ ਨਾਲ ਲੱਗਦੇ ਜ਼ਿਲ੍ਹੇ ਵੀ ਹੋ ਸਕਦੇ ਨੇ। ਕਿਤੇ ਵੀ ਅੱਜ ਪੰਜਾਬ ਦੇ ਵਿੱਚ ਕਣੀਆਂ ਡਿੱਗ ਸਕਦੀਆਂ ਨੇ ਕੁਝ ਮਿੰਟਾਂ ਦੇ ਲਈ। ਇਹ ਸਿਸਟਮ ਬਹੁਤ ਮੀਂਹ ਦਰਜ ਨਹੀਂ ਕਰਾਵੇਗਾ। ਅੱਜ ਤੇ ਕੱਲ੍ਹ ਦੀ ਗੱਲ ਕਰ ਰਹੇ ਹਾਂ, ਅਗਲੇ 48 ਘੰਟਿਆਂ ਦੀ। ਇਸ ਤੋਂ ਬਾਅਦ ਜਿਹੜਾ ਵੱਡਾ ਸਿਸਟਮ ਲੱਗਣਾ, ਉਹਦੇ ਵੀ ਅਪਡੇਟ ਤੁਹਾਨੂੰ ਆਉਂਦੇ ਦਿਨਾਂ ਦੇ ਦਰਮਿਆਨ ਦਿਆਂਗੇ। ਫਿਲਹਾਲ ਬੱਦਲਵਾਈ ਜਾਰੀ ਰਹੇਗੀ ਜੀ। ਇਹ ਬੱਦਲਵਾਈ ਬਣਨ ਕਰਕੇ ਜਿਹੜੇ ਰਾਤਾਂ ਦੇ ਟੈਂਪਰੇਚਰ ਹੇਠਾਂ ਜਾ ਰਹੇ ਸੀ, ਮਤਲਬ ਕਿ ਸਟੇਬਲ ਹੋ ਚੁੱਕੇ ਸੀ 10 11 ਦੇ ਆਸ-ਪਾਸ, ਉਹਦੇ ਵਿੱਚ ਥੋੜ੍ਹਾ ਵਾਧਾ ਦਰਜ ਹੋਇਆ, ਨਿੱਘ ਥੋੜ੍ਹਾ ਜਿਹਾ ਬਣਿਆ, ਕਿਉਂਕਿ ਉੱਤੇ ਬੱਦਲਵਾਈ ਸੀ, ਨੀਚੇ ਹੀਟ ਜਿਹੜੀ ਆ ਬਣੀ ਹੋਈ ਸੀ ਅਤੇ ਜਿਹਦੇ ਨਾਲ ਟੈਂਪਰੇਚਰ ਦੇ ਵਿੱਚ 1-2 ਡਿਗਰੀ ਦਾ ਵਾਧਾ ਹੋਇਆ। ਸੋ ਅੱਜ ਦਿਨ ਦੇ ਵਿੱਚ ਧੁੱਪ ਕਿਤੇ ਵੀ ਨਹੀਂ ਲੱਗ ਰਹੀ ਅਤੇ ਜਿਹਦੇ ਕਰਕੇ ਟੈਂਪਰੇਚਰ ਸਟੇਬਲ ਹੋ ਜਾਣਗੇ। ਜਿੱਥੇ 1-2 ਡਿਗਰੀ ਦੇ ਵਧਣ ਕਰਕੇ 32 33 ਦੇ ਆਸ-ਪਾਸ ਟੈਂਪਰੇਚਰ ਦਿਨਾਂ ਦੇ ਚੱਲ ਰਹੇ ਸੀ, ਉਹ ਹੁਣ ਥੋੜ੍ਹੇ ਜਿਹੇ ਹੇਠਾਂ ਆਉਣਗੇ, 31 32 ਦੇ ਰਹਿ ਸਕਦੇ ਨੇ ਅੱਜ ਦਿਨਾਂ ਦੇ ਟੈਂਪਰੇਚਰ। ਸੋ ਅੱਜ ਤੇ ਕੱਲ੍ਹ ਇਹ ਸਿਸਟਮ ਇੱਦਾਂ ਹੀ ਗੁਜ਼ਰਦੇ ਰਹਿਣੇ ਆ ਜੀ, ਯਾਨੀ ਕਿ ਉਤਲੇ ਪੱਧਰ 'ਤੇ ਬੱਦਲਵਾਈ ਜਿਹੜੀ ਆ ਚੱਲਦੀ ਰਹਿਣ ਦੇ ਆਸਾਰ ਬਣਨਗੇ। ਅੱਜ ਦੀ ਰਾਤ ਵੀ, ਜਿਹੜੀ ਆਉਣ ਵਾਲੀ ਰਾਤ ਹੈ, ਉਹ ਵੀ ਗਰਮ ਰਹਿਣ ਦੇ ਆਸਾਰ ਬਣਨਗੇ ਅਤੇ ਅੱਜ ਦਿਨ ਭਰ ਅਤੇ ਅੱਜ ਰਾਤ ਅਤੇ ਕੱਲ੍ਹ ਦੁਪਹਿਰ ਤੋਂ ਪਹਿਲਾਂ ਪਹਿਲਾਂ ਕਿਤੇ ਕਿਤੇ ਕਣੀਆਂ ਡਿੱਗਣ ਦੇ ਆਸਾਰ ਬਣਨਗੇ। ਉਹ ਪੰਜਾਬ ਦੇ ਕਿਸੇ ਵੀ ਖੇਤਰ ਦੇ ਵਿੱਚ ਹੋ ਸਕਦਾ, ਹਰਿਆਣਾ, ਰਾਜਸਥਾਨ ਦੇ ਕਿਸੇ ਵੀ ਖੇਤਰ ਦੇ ਵਿੱਚ ਕਣੀਆਂ ਡਿੱਗ ਸਕਦੀਆਂ ਨੇ। ਸੋ ਫਿਲਹਾਲ ਜੀ ਮੌਸਮ ਵਿਭਾਗ ਵੱਲੋਂ ਕੋਈ ਅਲਰਟ ਹਾਲੇ ਤੱਕ ਜਾਰੀ ਨਹੀਂ ਕੀਤੇ ਗਏ ਇਸ ਸਿਸਟਮ ਨੂੰ ਲੈ ਕੇ ਅਤੇ ਅਗਲੇ 48 ਘੰਟਿਆਂ ਦੇ ਦਰਮਿਆਨ ਇਹ ਸਿਸਟਮ ਅੱਗੇ ਕਰ ਜਾਣਾ ਕੂਚ। ਇਸ ਤੋਂ ਬਾਅਦ ਯਾਨੀ ਕਿ 12 13 ਨੂੰ ਧੁੱਪ ਲੱਗਣ ਦੇ ਆਸਾਰ ਬਣਨਗੇ ਅਤੇ ਜਿੱਥੇ ਜਿੱਥੇ ਧੁੱਪ ਲੱਗਦੀ ਹੈ ਅਤੇ ਫਿਰ ਆਉਂਦੇ ਦਿਨਾਂ ਤੱਕ ਜਿਹੜਾ ਸਿਸਟਮ ਆ ਰਿਹਾ, ਉਹਨੂੰ ਉਹ ਜਿਹੜੀ ਆ ਸਪੋਰਟ ਕਰੇਗੀ ਅਤੇ ਜਿਹੜੀ ਸਰਕੂਲੇਸ਼ਨ ਹਵਾਵਾਂ, ਉਹ ਵੀ ਉਸ ਸਿਸਟਮ ਨੂੰ ਸਪੋਰਟ ਕਰਨਗੀਆਂ। ਫਿਲਹਾਲ ਆਉਂਦੇ ਦਿਨਾਂ ਤੱਕ ਉਹ ਸਿਸਟਮ ਦੀ ਅਪਡੇਟ ਤੁਹਾਨੂੰ ਅਸੀਂ ਦੇ ਦਿਆਂਗੇ। ਇਜਾਜ਼ਤ ਦਿਓ ਜੀ, ਸ਼ੁਕਰੀਆ।